ਵਾਸਕੋ ਡੇ ਗਾਮਾ ਨੇ ਨਾ ਜਦੋਂ ਚੌਦਾਂ ਸੌ ਅੱਸੀ ਚ ਪਚਾਸੀ ਚ ਭਾਰਤ ਲੱਭਿਆ ਸੀ ਤਾਂ ਉਹਨੂੰ ਢਾਈ ਸਾਲ ਲੱਗ ਗਏ। ਯੂਰਪੀ ਸੀ ਨਾ ਵਾਸਕੋ ਡੇ ਗਾਮਾ, ਬਚਪਨ ਚ ਪੜ੍ਹਿਆ ਉਹ, ਪਰ ਉਹ ਢਾਈ ਸਾਲ ਦਾ ਭਾਰਤ ਲੱਭਿਆ ਹੋਇਆ, ਉਹਨੂੰ ਅੱਜ ਤੱਕ ਯੂਰਪ ਤੋਂ ਲੈ ਕੇ ਅਮਰੀਕਾ ਤੱਕ, ਰਸ਼ੀਆ ਤੋਂ ਲੈ ਕੇ ਜਿੰਨੇ ਵੀ ਦੇਸ਼ ਨੇ ਸਾਰੇ ਲੁੱਟਦੇ ਹੀ ਆ ਰਹੇ ਨੇ, ਖੁਸਟਦੇ ਹੀ ਆ ਰਹੇ ਨੇ। ਵਾਸਕੋ ਡੇ ਗਾਮਾ ਕਾਸ਼ ਨਾ ਲੱਭਦਾ ਭਾਰਤ ਨੂੰ, ਨਾ ਇੱਥੇ ਕੋਈ ਆਉਂਦਾ, ਨਾ ਸਾਨੂੰ ਲੁੱਟਦਾ। ਅੱਜ ਕੀਮੋਥੈਰੇਪੀ ਰਜਿਸਟਰਡ ਕਰਾਈ ਵੀ ਹੈ ਬਾਹਰਲੀਆਂ ਕੰਪਨੀਆਂ ਨੇ। ਪੰਜ ਰੁਪਏ ਦੀ ਰੇਡੀਏਸ਼ਨ ਪੰਜ ਲੱਖ ਚ ਪੈਂਦੀ ਹੈ ਸਾਨੂੰ। ਇੰਨੀ ਕੁ ਰੇਡੀਏਸ਼ਨ ਹੁੰਦੀ ਹੈ ਪਾਣੀ ਚ ਪਾਈ ਵੀ, ਉਹ ਸਾਨੂੰ ਚਾਰ ਚਾਰ ਪੰਜ ਪੰਜ ਲੱਖ ਦੀ ਕੀਮੋ ਦੇ ਰੂਪ ਚ ਲੱਗ ਜਾਂਦੀ ਹੈ। ਉਹਦਾ ਰਜਿਸਟਰ ਤੋੜਨ ਲਈ ਸਾਡੀ ਸੈਂਟਰਲ ਸਰਕਾਰ 'ਚ ਦਮ ਨਹੀਂ ਅਜੇ ਤੱਕ ਆਇਆ। ਕਿਉਂ? ਕਿਉਂਕਿ ਵਿਦੇਸ਼ੀ ਲੌਬੀ ਇੰਨੀ ਤਕੜੀ ਹੈ, ਕਿਉਂਕਿ ਉਹਨਾਂ ਦੀ ਅਰਬਾਂ ਰੁਪਏ ਦੀ ਕੀਮੋਥੈਰੇਪੀ ਵਿਕ ਰਹੀ ਹੈ ਇੰਡੀਆ ਦੇ ਵਿੱਚ। ਅੱਛਾ, ਆਪਦੇ ਦੇਸ਼ ਦੇ ਵਿੱਚ ਬਾਹਰ ਅਜੀਨੋਮੋਟੋ ਲਾਸ਼ਾਂ ਗਾਲਣ ਵਾਸਤੇ ਪਾਇਆ ਜਾਂਦਾ ਹੈ। ਸਾਡੇ ਦੇਸ਼ 'ਚ ਤੱਕ ਤਾਂ ਨਾਨ ਵੈਜ ਤੇ ਛਿੜਕ ਕੇ ਵੀ ਜਲਦੀ ਸੁਆਦੀ ਬਣ ਜੇ, ਜਲਦੀ ਗਲ ਜਵੇ। ਇੱਥੋਂ ਤੱਕ ਸਬਜ਼ੀਆਂ ਤੋਂ ਲੈ ਕੇ ਛੋਲਿਆਂ ਤੱਕ ਹਰੇਕ ਚੀਜ਼ 'ਚ ਅਜੀਨੋਮੋਟੋ ਪਾਇਆ ਜਾਂਦਾ ਹੈ। ਕਿਉਂ ਨਹੀਂ ਰੁਕਾਵਟ ਲੱਗਦੀ? ਇਹ ਬਿਮਾਰੀਆਂ ਸਾਰੀਆਂ ਅਜੀਨੋਮੋਟੋ ਵਰਗੇ ਹੈਵੀ ਮੈਟਲ ਪਾਣੀ ਨਾਲ ਰਲ ਕੇ ਅੰਦਰ ਜਾਂਦੇ ਨੇ। ਦਵਾਈਆਂ, ਕੀਟਨਾਸ਼ਕ, ਸਾਰਾ ਕੀਟਨਾਸ਼ਕ ਵਿਦੇਸ਼ੀ ਕੰਪਨੀਆਂ ਦਾ ਧਰਤੀ 'ਚ ਥੱਲੇ ਜਾਂਦਾ ਹੈ। ਹੈਵੀ ਮੈਟਲ ਯੂਰੇਨੀਅਮ ਸਾਡੇ ਅੰਦਰ ਜਾਣ ਲੱਗ ਗਿਆ। ਜਿੰਨੇ ਤੀਹ ਸਾਲਾਂ 'ਚ ਮੈਂ ਬ੍ਰੇਨ ਆਪਰੇਸ਼ਨ ਕਰਾਉਂਦਾ ਸੀ, ਹੁਣ ਓਨੇ ਆਪਰੇਸ਼ਨ ਮੈਂ ਇੱਕ ਮਹੀਨੇ 'ਚ ਕਰਾਉਂਦਾ। ਮੇਰੇ WhatsApp ਤੇ ਪੰਦਰਾਂ ਪੇਸ਼ੈਂਟ ਰੋਜ਼ ਦੇ ਬ੍ਰੇਨ ਟਿਊਮਰ ਦੇ ਆ ਰਹੇ ਨੇ, ਜਿਹੜੇ ਬਾਹਰ ਪ੍ਰਾਈਵੇਟ ਕਰਾ ਜਾਂਦੇ ਨੇ ਅਲੱਗ ਗੱਲ ਹੈ। ਸੋਚਣ ਦੀ ਲੋੜ ਹੈ ਸਾਨੂੰ ਪੰਜਾਬੀਆਂ ਨੂੰ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਸਾਡੇ ਪੰਜਾਬ ਨੂੰ ਇਕੱਲੇ ਨੂੰ ਮਾਰਨ ਲਈ ਕਿਤੇ ਕੋਈ ਸਾਜ਼ਿਸ਼ ਤਾਂ ਨਹੀਂ ਹੋ ਰਹੀ? ਹਰਿਆਣਾ, ਹਿਮਾਚਲ, ਯੂਪੀ ਇੰਨਾ ਬ੍ਰੇਨ ਟਿਊਮਰ ਦਾ ਕੇਸ ਨਹੀਂ ਜਿੰਨਾ ਇਕੱਲੇ ਪੰਜਾਬ ਦਾ ਹੈ। ਕਿਹਨੂੰ ਕਿਹਨੂੰ ਰੋਕਾਂਗੇ ਅਸੀਂ? ਨਹੀਂ ਰੋਕਣਾ। ਅਸੀਂ ਆਪ ਇਹ ਗੱਲ ਲੜ ਬੰਨ੍ਹ ਲਓ, ਘਰ ਦੀ ਰੋਟੀ ਤੋਂ ਬਗੈਰ ਕੁਛ ਖਾਣਾ ਨਹੀਂ। ਘਰੇ ਰੋਟੀ ਖਾਣੀ ਆ ਕੇ ਘਰੋਂ ਲੈ ਕੇ ਜਾਣੀ ਹੈ। ਇੰਨਾ ਜ਼ਹਿਰ, ਇੰਨਾ ਹੈਵੀ ਮੈਟਲ ਅੰਦਰ ਜਾ ਰਿਹਾ ਸਾਡੇ ਫਾਸਟ ਫੂਡ ਦੇ ਨਾਂ ਤੇ, ਬੇਕਰੀ ਦੇ ਨਾਂ ਤੇ, ਕਿ ਉਹਨੇ ਸਾਡੇ ਬ੍ਰੇਨ ਦੇ ਸੈੱਲ ਨੇ ਜਿਹੜੇ ਉਹਨਾਂ ਨੂੰ ਵੀ ਖਰਾਬ ਕਰਨ ਲੱਗਾ। ਅੱਗੇ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਅੱਸੀ ਸਾਲ ਦੇ ਬਜ਼ੁਰਗਾਂ ਦੀ ਯਾਦਾਸ਼ਤ ਇੰਨੀ ਤੇਜ਼ ਹੁੰਦੀ ਸੀ, ਵੀਹ ਵੀਹ ਸਾਲ ਬਾਅਦ ਬੰਦਾ ਪਛਾਣ ਲੈਂਦੇ ਸੀ, ਗੱਲ ਯਾਦ ਰੱਖਦੇ ਸੀ। ਅੱਜ ਚਾਲੀ ਸਾਲ ਦੀ ਉਮਰ 'ਚ ਤੁਹਾਨੂੰ ਵੀਹ ਦਿਨ ਪਹਿਲਾਂ ਮਿਲਿਆ ਪਿਆ ਬੰਦਾ ਭੁੱਲਣ ਲੱਗ ਗਿਆ। ਤੁਸੀਂ ਚਾਰ ਘੰਟੇ ਪਹਿਲਾਂ ਕੋਈ ਗੱਲ ਕੀਤੀ ਹੈ, ਉਹ ਤੁਹਾਡੇ ਯਾਦ ਨਹੀਂ ਰਹਿੰਦੀ। ਜ਼ਰੂਰਤ ਹੈ ਸਾਨੂੰ ਆਪਣਾ ਲਾਈਫ ਸਟਾਈਲ ਚੇਂਜ ਕਰਨ ਦੀ। ਦੇਖੋ, ਬਾਜ਼ਾਰਾਂ 'ਚ ਵਿਕਦੀ ਜ਼ਹਿਰ ਵੀ ਹੁੰਦੀ ਹੈ, ਆਪਾਂ ਜ਼ਹਿਰ ਤਾਂ ਨਹੀਂ ਲੈ ਕੇ ਖਾਣੇ 'ਚ ਖਾ ਲੈਂਦੇ, ਪਰ ਇੱਥੇ ਖਾ ਰਹੇ ਹਾਂ। ਸਾਨੂੰ ਪੱਕਾ ਪਤਾ ਹੈ ਵੀ ਫਾਸਟ ਫੂਡ ਸਾਡੇ ਲਈ ਵਧੀਆ ਨਹੀਂ। ਸਾਨੂੰ ਪੱਕਾ ਪਤਾ ਹੈ ਵੀ ਪੈਰਾਸੀਟਾਮੋਲ ਵਿਦੇਸ਼ਾਂ 'ਚ ਬੰਦ ਹੈ। ਸਾਨੂੰ ਪੱਕਾ ਪਤਾ ਹੈ ਵੀ ਜਿਹੜੀ ਰੈੱਡ ਬਲੱਡ ਵਾਲੀ ਸਾਡੀ ਕੀਟਨਾਸ਼ਕ ਨੇ ਉਹ ਵਰਤਣੇ ਨਹੀਂ। ਸਾਨੂੰ ਪੱਕਾ ਪਤਾ ਹੈ ਵੀ ਭਿੰਡੀ ਤੇ ਜਿੰਨੀ ਸਪਰੇਅ ਹੁੰਦੀ ਹੈ ਓਨੀ ਹੋਰ ਕਿਸੇ ਚੀਜ਼ ਤੇ ਨਹੀਂ ਹੁੰਦੀ। ਭਿੰਡੀ ਘਰੇ ਬੀਜੋ। ਸਾਨੂੰ ਪੱਕਾ ਪਤਾ ਹੈ ਵੀ ਪੀਜੀਆਈ ਵਰਗੇ ਹਸਪੀਟਲ 'ਚ ਇਮਾਨਦਾਰੀ ਹੈਗੀ ਹੈ। ਪਰ ਅਸੀਂ ਪੰਜਾਬੀ ਜਿਹੜੇ ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਮਿਹਨਤ ਕਰਨ 'ਚ ਪਰਪੱਕ ਸੀਗੇ, ਅਸੀਂ ਮਿਹਨਤ ਤੋਂ ਭੱਜਣ ਲੱਗ ਗਏ।
ਇਸ ਤੋਂ ਹਟ ਕੇ ਜੰਮੂ ਕਸ਼ਮੀਰ, ਯੂਪੀ, ਹਿਮਾਚਲ, ਸਵੇਰੇ ਪੰਜ ਵਜੇ ਆ ਕੇ ਲਾਈਨਾਂ 'ਚ ਖੜ੍ਹ ਜਾਂਦਾ। ਲੰਗਰ ਤੁਹਾਡਾ, ਗੁਰਦੁਆਰੇ ਤੁਹਾਡੇ, ਇਲਾਜ ਕਰਵਾ ਕੇ ਦਸ ਵੀਹ ਹਜ਼ਾਰ 'ਚ ਆਪਦੇ ਚਲਿਆ ਜਾਂਦਾ ਵਾਪਸ। ਅਸੀਂ ਇੱਥੇ ਆਉਣ ਤੋਂ ਪਹਿਲਾਂ ਹੀ ਕਹਿਣ ਲੱਗ ਜਾਂਦੇ ਹਾਂ, ਉਹ ਜੀ ਉੱਥੇ ਨਹੀਂ ਜੀ ਕੋਈ ਪੁੱਛਦਾ। ਪੁੱਛੇ ਤਾਂ ਤਾਂ ਜੇ ਸਾਨੂੰ ਗਿਆਨ ਹੋਵੇ। ਅਸੀਂ ਜਾਂਦੇ ਹਾਂ ਸਿੱਕ ਹੋ ਕੇ ਐਂਡ ਤੇ। ਰਾਤ ਤਿੰਨ ਵਜੇ ਇੱਕ ਬੀਬੀ ਦਾ ਫੋਨ ਆਇਆ, ਇੱਕ ਬਾਰਾਂ ਵਜੇ ਆਇਆ, ਕਹਿੰਦੇ ਜੀ ਪੁੱਛਦਾ ਨਹੀਂ ਕੋਈ, ਐਮਰਜੈਂਸੀ ਆ। ਮੈਂ ਕਿਹਾ ਜੀ ਕੀ ਗੱਲ ਹੋ ਗਈ? ਕਹਿੰਦੇ ਜੀ ਸਾਨੂੰ ਸਾਰੇ ਪੰਜਾਬ ਚੋਂ ਵੀਹ ਦਿਨ ਹੋ ਗਏ ਜਵਾਬ ਦਿੱਤਾ ਮਰੀਜ਼ ਨੂੰ। ਮੈਂ ਕਿਹਾ ਜੀ ਕੀ ਕਹਿੰਦੇ? ਮਰੀਜ਼ ਜੀ ਸਾਡਾ ਕੋਮਾ 'ਚ ਹੈ, ਉਹ ਕਹਿੰਦੇ ਨੇ ਵੀ, ਵੀ ਇੱਥੇ ਹੁਣ ਅਸੀਂ ਲਿਆਏ ਹਾਂ। ਮੈਂ ਕਿਹਾ ਇਹਨਾਂ ਕੋਲੇ ਕੋਈ ਜਾਦੂ ਦੀ ਛੜੀ ਹੈ ਵੀ ਤੁਹਾਡੇ ਕੋਮਾ ਦੇ ਮਰੀਜ਼ ਨੂੰ ਐਂ ਘੁਮਾਉਣ, ਚੱਲ ਫਟਾਫਟ ਉੱਠ ਖੜੇ। ਮੈਂ ਕਿਹਾ ਬੀਬੀ ਰਾਤ ਨੂੰ ਬਾਰਾਂ ਵਜੇ ਤੁਸੀਂ ਪਰੇਸ਼ਾਨ ਹੋ ਰਹੇ ਹੋ, ਨਾਲੇ ਮੈਨੂੰ ਕਰ ਰਹੇ ਹੋ, ਕੋਮਾ 'ਚ ਪੇਸ਼ੈਂਟ ਹੈ, ਪੰਜਾਬ ਭਰ 'ਚ ਤੁਹਾਨੂੰ ਜਵਾਬ ਦਿੱਤਾ। ਮੈਂ ਕਿਹਾ ਸੱਟ ਕਦੋਂ ਲੱਗੀ ਸੀ? ਕਹਿੰਦੇ ਪੰਦਰਾਂ ਦਿਨ ਪਹਿਲਾਂ। ਮੈਂ ਕਿਹਾ ਉਦੋਂ ਆਉਂਦੇ ਅੱਠ ਘੰਟਿਆਂ 'ਚ, ਅੱਜ ਮਰੀਜ਼ ਤੁਰਿਆ ਫਿਰਦਾ ਹੁੰਦਾ। ਜਦ ਸਿਰ 'ਚ ਸੱਟ ਲੱਗਦੀ ਹੈ ਉਦੋਂ ਆਉਣਾ ਨਹੀਂ। ਹੁਣ ਕੱਲ੍ਹ ਬੀਬੀ ਇੱਕ ਰਾਜਸਥਾਨ ਤੋਂ ਪਹੁੰਚੀ ਹੈ, ਕਿਉਂਕਿ ਮਾਨਸਾ ਉਹਨਾਂ ਨੂੰ ਜਾਣਦੇ ਸੀ ਆਪਣੀ ਟੀਮ ਦੇ ਅਜਮੇਰ ਛੀਨੀਵਾਲ। ਤਿੰਨ ਘੰਟਿਆਂ 'ਚ ਬਾਰਡਰ ਤੋਂ, ਹਰਿਆਣੇ ਦੇ ਤੋਂ ਤਿੰਨ ਚਾਰ ਘੰਟਿਆਂ 'ਚ ਚੰਡੀਗੜ੍ਹ ਪਹੁੰਚ ਗਏ। ਅਸੀਂ ਇੱਥੋਂ ਉੱਠ ਕੇ ਜਾ ਨਹੀਂ ਸਕਦੇ ਜਦ ਮਰੀਜ਼ ਐਂਡ ਤੇ ਹੁੰਦਾ, ਉਦੋਂ ਫਿਰ ਅਸੀਂ ਕਹਿੰਦੇ ਹਾਂ ਵੀ ਹੁਣ ਜਾਦੂ ਮਾਰੇ ਪੀਜੀਆਈ ਕੋਈ ਸਾਡੇ ਮਰੀਜ਼ ਨੂੰ ਖੜਾ ਕਰੇ। ਨਹੀਂ ਦੋਸਤੋ, ਇਸ ਤਰ੍ਹਾਂ ਨਹੀਂ ਚੱਲਣਾ, ਤੁਹਾਨੂੰ ਸਿੱਖਣਾ ਪੈਣਾ ਇੱਕ ਵਾਰ, ਤੁਹਾਨੂੰ ਹੰਕਾਰ ਚੋਂ ਪੈਸੇ ਦੇ ਚੋਂ ਨਿਕਲਣਾ ਪੈਣਾ, ਕਿਉਂਕਿ ਅਸੀਂ ਇੰਨੇ ਹੰਕਾਰੀ ਹੋ ਗਏ ਗਾਣੇ ਸੁਣ ਸੁਣ ਕੇ ਵੀ ਅਸੀਂ ਤਾਂ ਫੱਟੇ ਚੱਕ ਦਿੰਦੇ ਹਾਂ, ਐਂ ਕਰ ਦਿੰਦੇ ਹਾਂ, ਐਂ ਕਰ ਦਿੰਦੇ ਹਾਂ। ਡਾਕਟਰ ਮੂਹਰੇ ਜਾ ਕੇ ਅਸੀਂ ਪ੍ਰਾਈਵੇਟ ਭਿੱਗੀ ਬਿੱਲੀ ਬਣ ਜਾਂਦੇ ਹਾਂ, ਬਚਾਇਓ ਜੀ। ਉਹ ਸਾਡਾ ਖੁੰਡਾ ਉਸ ਤਰ੍ਹਾਂ ਨਾਲ ਛਿੱਲ ਕੇ ਸਾਨੂੰ ਦਸ ਪੰਦਰਾਂ ਦਿਨ ਫੇਰ ਪੀਜੀਆਈ ਤੋਰਦਾ। ਨਹੀਂ, ਪਹਿਲਾਂ ਪੀਜੀਆਈ ਆਉਣਾ। ਮੈਂ ਕਹਿੰਦਾ ਸਟ੍ਰੈਚਰ ਤੇ ਰਹਿ ਕੇ ਧੱਕੇ ਖਾ ਕੇ ਇਲਾਜ ਕਰਾ ਲਓ।
ਕਾਮਯਾਬੀ ਮਿਲੂ, ਪਰ ਆਓ ਟਾਈਮ ਨਾਲ। ਇਹ ਨਹੀਂ ਹੈਗਾ ਵੀ ਤੁਸੀਂ ਆਓ ਲੇਟ ਤੇ ਫਿਰ ਜਦੋਂ ਬੰਦੇ ਦੇ ਵਿੱਚ ਕੁਝ ਨਾ ਹੋਵੇ ਉਦੋਂ ਫਿਰ ਸੋਚੋ ਵੀ ਕੋਈ ਚਮਤਕਾਰ ਹੋ ਜੇ। ਵਿਗਿਆਨ 'ਚ ਚਮਤਕਾਰ ਨਹੀਂ। ਦੇਖੋ, ਇਸ ਹਫਤੇ ਦੇ ਵਿੱਚ ਸਤਾਰਾਂ ਪੇਸ਼ੈਂਟ ਆਏ, ਜਿਨ੍ਹਾਂ ਤੋਂ ਇੱਕ ਹੀ ਮਰੀਜ਼ ਹੈ ਜਿਹੜਾ ਉਹ ਨਹੀਂ ਬਚ ਸਕਿਆ। ਕਿਉਂ? ਕਿਉਂਕਿ ਉਹਦੇ ਸਿਰ 'ਚ ਦੀਵਾਲੀ ਵਾਲੇ ਦਿਨ ਸ਼ਰਾਰਤੀਆਂ ਨੇ ਤੋਪੜਾ ਮਾਰਿਆ ਸੀ। ਚਾਰ ਵਜੇ ਗੁਰਸਿੱਖ ਬੰਦੇ ਦੀ ਪਹੁੰਚ ਵੀ ਗਿਆ ਸੀ, ਪਰ ਸੱਟੇ ਇੰਨੀ ਭਿਆਨਕ ਸੀ, ਚੌਥੇ ਦਿਨ ਕੱਲ੍ਹ ਉਹ ਸਰਵਾਈਵ ਨਹੀਂ ਕਰ ਸਕਿਆ। ਇਸ ਲਈ ਪਹਿਲਾਂ ਤਾਂ ਅਪੀਲ ਇਹੀ ਹੈ ਵੀ ਅਸੀਂ ਉਹ ਨਕਾਰਾਤਮਕ ਸੋਚ ਨੂੰ ਬੰਦ ਕਰੀਏ। ਵੈਸੇ ਅੱਜ ਜਿਸ ਦਿਨ ਦਾ ਮੈਂ ਵਾਇਰਲ ਹੋਇਆ, ਹਜ਼ਾਰਾਂ ਲੋਕ ਆਉਣ ਲੱਗ ਗਏ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਹਜ਼ਾਰਾਂ ਲੋਕ ਆਪ।